ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਹੁਣ ਚੂੜੀਆਂ ਦੀ ਸੇਲ ਹੋ ਰਹੀ ਹੈ ਤੇ ਚੂੜੀਆਂ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੈਗੇ ਤੇ ਇੱਕ ਆਪਣੇ ਕੋਲ ਆਈਆਂ ਨੇ ਫੁਲਕਾਰੀਆਂ ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਇਹ ਬਾਗ ਹੈਗਾ, ਬਾਗ ਫੁਲਕਾਰੀ ਕਹਿੰਦੇ ਆ, ਪੂਰਾ ਹੈਵੀ ਹੈ ਇਹ। ਇਸ ਤਰ੍ਹਾਂ। ਤੇ ਇੱਕ ਇਹਦੇ ਵਿੱਚ ਦੂਜਾ ਡਿਜ਼ਾਈਨ ਆ ਜਾਂਦਾ। ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਹੁਣ ਤੀਆਂ ਵਗੈਰਾ ਲੱਗ ਰਹੀਆਂ ਨੇ ਤੇ ਕੁੜੀਆਂ ਇਸ ਤਰ੍ਹਾਂ ਦੇ ਬਾਗ ਲੈ ਕੇ ਤੀਆਂ ਦੇ ਵਿੱਚ ਜਾਂਦੀਆਂ ਨੇ। ਇਹਦਾ ਡਿਜ਼ਾਈਨ ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ 'ਚ ਹੈਗਾ, ਇਸ ਤਰ੍ਹਾਂ ਦਾ ਹੈ। ਸਾਈਜ਼ ਫੁੱਲ ਹੋਊਗਾ ਢਾਈ ਮੀਟਰ। ਤੇ ਇੱਕ ਥੋੜ੍ਹੀਆਂ ਜਿਹੀਆਂ ਹਲਕੀਆਂ ਫੁਲਕਾਰੀਆਂ, ਜਿਵੇਂ ਆਮ ਲੈਣ ਵਾਸਤੇ ਥੋੜ੍ਹੀਆਂ ਜਿਹੀਆਂ ਹਲਕੀਆਂ ਫੁਲਕਾਰੀਆਂ। ਇੱਕ ਆਹ ਚੀਜ਼ ਹੈ, ਇਹ ਆਮ ਚੁੰਨੀ ਵਾਂਗੂ ਹਲਕੀ ਫੁਲਕਾਰੀ ਆ ਜਾਂਦੀ ਹੈ।